ਪੰਜਾਬ ਦੇ ਪਹਾੜੀ ਇਲਾਕੇ ਵਿੱਚ ਪੈਂਦੇ ਜੰਗਲਾਂ ਵਿੱਚੋਂ ਲੱਭਿਆ ਅੰਜੀਰ, ਅਜਿਹਾ ਅੰਜੀਰ ਜੋ ਕਿ ਸਾਨੂੰ ਬਾਜ਼ਾਰ ਵਿੱਚੋਂ ਵੀ ਨਹੀਂ ਮਿਲਦਾ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਹ ਅੰਜੀਰ ਤੇ ਬਣੇ ਰਹੋ ਮੇਰੇ ਨਾਲ ਇਸ ਵਲੌਗ ਦੇ ਐਂਡ ਤੱਕ। ਭਾਜੀ, great. This is fig and which is very expensive.
This is a fig. Two thousand, two thousand one kilogram rate.
What is the rate? two thousand one kilograms. Wow. And here it's free. Totally free. And people don't know about this thing.
This is nature.
Mm. And just come to enjoy this thing only.
Can you take it?
Oh, wow. Wow, ji ਵਾਹ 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 ਵਾਹ।
This is so soft.
Oh. Paji, what are the benefits of it, this fig?
This is a, a rich of uh, fiber and vitamins, minerals.
Min, okay, ਠੀਕ ਹੈ।
Uh, and I'll show you.
Okay, okay.
Oh, this is like honey.
Oh ਯਾਰ, ਭਾਜੀ ਥੋੜਾ ਹੋਰ ਲਾਗੇ ਕਰੋ। Oh my God.
ਤੁਹਾਨੂੰ ਚੱਕ ਕੇ ਖੜੀਏ ਨਹੀਂ ਤਾਂ ਗਾਂ ਨੂੰ।
Oh wow. ਬਹੁਤ ਵਧੀਆ। Very nice. Very nice.
ਹਨੀ ਸ਼ਾਇਦ ਤੁਸੀਂ ਇਹ ਚ।
ਖਾ ਕੇ ਦਿਖਾ ਲਾਂ ਜੀ।
People should come here just to enjoy this thing.
ਓਹੋ ਹੋ,
Oh, how it tastes.
ਕਈ ਤਰ੍ਹਾਂ ਦਾ, ਮਤਲਬ Banana, Like banana, Apple,
Why you don't eat alone? Give. Hmm. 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 So that's why you are saying this uh, multivitamins are there.
ਇੱਕ ਹੋਰ ਹੁੰਦਾ ਇਦਾਂ ਦਾ। ਹੂੰ
All the multivitamins. ਆ ਇੱਕ ਥੱਲੇ ਆ ਬਹੁਤ ਵਧੀਆ here. ਇਹ ਨਹੀਂ, other side. Other side. ਹਾਂ, ਵਾਹ ਵਾਹ।
ਹਾਂ, ਪਹੁੰਚ ਗਿਆ, ਉਹੀ ਉਹੀ।
ਓ ਵਾਹ ਜੀ ਵਾਹ। ਉਹ ਮੇਰੇ ਭਰਾਵੋ, ਜਿਹੜੇ ਇੱਥੇ ਘੁੰਮਣ ਆਉਂਦੇ ਆ, ਪੰਜਾਬ ਦੇ ਝਰਨੇ ਦੇਖਣ ਆਉਂਦੇ ਆ, ਆਹ ਬਿਊਟ ਉਹ ਆਹ ਚੀਜ਼ਾਂ ਵੀ ਦੇਖ ਲਓ।
ਹੁਣ ਇਹ ਨਹੀਂ ਛੱਡਣਾ ਲੋਕਾਂ ਨੂੰ।
ਕਿਸੇ ਨੂੰ ਪਤਾ ਨਹੀਂ, ਜਿਹੜੇ ਅੰਜੀਰ ਲੈ ਲੈ ਕੇ ਖਾਂਦੇ ਆ, ਜਿੱਲੇ ਬੈਤ ਕਹਿੰਦੇ ਆ ਨਾ ਤੁਹਾਨੂੰ ਕਿ ਸਵੇਰੇ ਰਾਤ ਨੂੰ ਦੋ ਭੇਂਦਿਆ ਕਰੋ ਤਾਂ ਸਵੇਰੇ ਖਾ ਲਿਆ ਕਰੋ।
ਦੋ ਹਜ਼ਾਰ ਰੁਪਏ ਕਿਲੋ।
ਹਾਂਜੀ, ਉਦੋਂ ਤੁਸੀਂ ਦੋ ਦੋ ਹਜ਼ਾਰ ਰੁਪਏ ਕਿਲੋ ਲੈ ਕੇ ਖਾਂਦੇ ਆ। ਆ ਦੇਖੋ, ਆ ਦੇਖੋ ਤਾਂ, ਵਾਹ ਕਿਆ ਬਾਤਾਂ ਭਾਜੀ। ਭਾਜੀ ਇੱਥੇ ਕੁਛ ਨਹੀਂ ਪਾਇਆ ਹੋਣਾ ਹਨਾ।
ਇਦਾਂ ਹੀ ਖਾ ਜਾਓ ਭਾਜੀ, ਇਹ ਇਦਾਂ ਹੀ ਖਾ ਜਾਓ। ਇਹ ਚ ਹੈ ਨਹੀਂ ਭੁੰਡੀ ਭਾਂਡੀ ਕੁਛ ਨਹੀਂਗਾ।
ਉਹ ਭਾਜੀ ਮਜ਼ਾ ਆ ਗਿਆ ਭਾਜੀ, ਮਜ਼ਾ ਆ ਗਿਆ, ਮਜ਼ਾ ਆ ਜਿਹਨੂੰ ਕਹਿੰਦੇ ਆ।
ਸ਼ਾਇਦ
ਵਾਹ,
ਲਫਾਫਾ ਲਾਈਏ ਇੱਕ।
ਅੰਜੀਰਾਂ ਦੀ ਬਾਰਿਸ਼ ਹੋ ਰਹੀ ਮੇਰੇ ਤੇ,
ਭਾਜੀ ਆ ਫੜੋ,
ਅੰਜੀਰਾਂ ਦੀ ਬਾਰਿਸ਼ ਹੋ ਰਹੀ ਆ, ਉੱਪਰੋਂ ਬਾਰਿਸ਼ ਕਰ ਰਹੇ ਆ ਰਣਜੋਤ ਭਾਜੀ ਹੁਣੀ।
ਜਾਂ ਹਾਂ, ਕੱਢ ਲਾ ਪੱਕੇ ਪੱਕੇ ਜੇ।
ਲਓ ਭਾਜੀ।
ਲੜ ਦੋ। ਵਾਹ, ਤਾਂ ਭਾਈ ਦੀ ਵੀਡੀਓ ਬਣਾਓ ਜਰੂਰ
ਆ ਵੀ ਇੱਕ ਇਹਦੇ ਨਾਲ ਆ ਦੇ।
ਇਹ ਹਿੱਲ ਗਿਆ।
ਆ ਦੇ ਯਾਰ, ਆਹ ਹਾਂ। ਅੱਛਾ, ਜਦੋਂ ਹਿੱਲ ਜਾ ਕੰਮ ਹੋ ਜਾਂਦਾ ਇਹਦਾ।
ਨਹੀਂ, ਇਹ ਮੰਨ ਲਓ ਕਿ ਪਾੜ ਗਿਆ।
ਭਾਜੀ। ਇੱਕ ਤੁਹਾਡੇ ਇਧਰਲੀ ਸਾਈਡ ਆ।
ਵਿੱਚ ਉਹ ਕਿੰਨੇ ਭਰਿਆ ਹੀ ਪਿਆ ਡਾਣਾ ਸਾਰਾ ਹੀ।
ਉੱਪਰ ਬਹੁਤ ਹੈ ਯਾਰ।
ਲਓ ਤਾਂ, ਓਏ ਹੋਏ ਹੋਏ।
ਉਹ ਰਹਿਣ ਦੇ ਯਾਰ, ਆ ਜਾ।
ਭਾਜੀ ਆ ਥੱਲੇ ਦੇਖੋ, ਆ ਇਹ ਹਾਂ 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 ਹਾਈ ਹਾਈ।
ਆ ਇੱਕ ਅੰਜੀਰ ਜਿਹੜੀ ਆ ਨਾ, ਇੱਕ ਅੰਜੀਰ ਘੱਟੋ ਘੱਟ ਪੰਜਾਹ ਰੁਪਏ ਦੀ ਆ ਇਹ।
ਨਹੀਂ ਨਹੀਂ, ਦੋ ਹਜ਼ਾਰ ਨੂੰ ਕਿਲੋ ਆ, ਤੁਹਾਨੂੰ ਕੀ ਲੱਗਦਾ?
ਐਦਾਂ ਦੀ ਅੰਜੀਰ ਨਹੀਂ ਮਿਲਦੀ ਕਿਤੇ।
ਸੌ ਗ੍ਰਾਮ
ਉਹ ਹੋ ਗਿਆ ਹੁਣ ਹਜ਼ਾਰ ਦਾ ਭਾਜੀ, ਅੱਧਾ ਕੁ ਹੋ ਗਿਆ।
ਕੀ ਲੱਗਦਾ
ਕਿੰਨਾ ਇਹ ਹੋਊਗਾ ਨਾ ਸੌ ਗ੍ਰਾਮ ਫੇਰ ਹੋ ਗਿਆ ਦੋ ਸੌ ਦਾ, ਦੋ ਤਿੰਨ ਸੌ ਦਾ।
ਹੋਣਾ ਜ਼ਿਆਦਾ ਫਿਰ ਸਸਤੀ ਕਹਿਤੀ ਮੈਂ ਨਾ, ਸਸਤੀ ਕਹਿਤੀ। ਹਾਂ ਚਲੋ, ਨਹੀਂ ਮੈਂ ਗੱਲ ਕਰਦਾ ਉਦਾਂ ਜਿਹੜੀ ਇੱਥੇ ਜੰਗਲ ਚ ਅੰਜੀਰ ਉੱਗੀ ਆ ਜਿਹਨੂੰ ਕੋਈ ਆਹ ਦੇਖ ਲਓ, ਇੰਨੇ ਕੁ ਅੰਜੀਰ ਹਜ਼ਾਰ ਦੇ ਆ ਇਹ।
ਮੰਨ ਲਓ ਇਹ ਹਜ਼ਾਰ ਦੇ ਹੋਣੇ ਸਾਰੇ।
ਆਹ ਦੇਖ ਲਓ,
ਆ ਲਓ, ਆ ਵੀ ਪੱਕਾ ਹੀ ਆ।
ਲਓ ਜੀ
ਉਹ ਜਿਹੜਾ ਤੁਹਾਨੂੰ ਖਿਲਾਇਆ ਉਹ ਤਾਂ ਬਾਹਲਾ ਹੀ ਪੱਕਾ ਸੀ
ਭਾਜੀ, ਬਹੁਤ ਸਵਾਦ ਸੀ, ਸੱਚੀ ਦੱਸਾਂ ਤ੍ਰਿਪਤੀ ਹੋ ਗਈ।
ਭਾਜੀ। ਆਇਆ ਨਾ ਸਵਾਦ?
ਮੈਂ ਕਿਹਾ ਪੂਰਾ।
ਉਹ ਆ ਜਾ ਯਾਰ, ਹੁਣ ਮੈਂ ਵੀ ਖਾ ਲਾਂ।
ਖਾਓ ਖਾਓ ਭਾਜੀ ਤੁਸੀਂ।
ਆਹੋ ਆਹੋ, ਆ ਲੈ ਫੜੋ, ਆ ਫੜੋ ਫੜੋ ਫੜੋ, ਆ ਲਓ ਫੜੋ, ਹੱਥੋਂ ਬਹੁਤ ਹੱਥ ਆਪਣੇ। ਭਾਜੀ ਉਦਾਂ ਕਹਿ ਸਕਦੇ ਹਾਂ ਦਿਹਾੜੀ ਪੈ ਗਈ ਅੱਜ।
ਪੱਕਾ ਪੈ
ਪੈ ਗਈ ਪੈ ਗਈ ਭਾਜੀ।
ਹਾਂਜੀ ਦਿਹਾੜੀ ਪੈ ਗਈ, ਦਿਹਾੜੀ ਜੰਗਲ ਚ ਆ ਕੇ।
ਗਈ ਹੈ, ਪੱਕਾ ਪੈ ਗਈ।
ਨੇਚਰ ਨੇ ਸਾਨੂੰ ਨੇਚਰ ਨੇ ਸਾਨੂੰ ਗਿਫਟ ਦਿੱਤਾ ਜੀ ਅੱਜ।
ਭਾਜੀ ਸਾਨੂੰ ਉਹਨਾਂ ਨੇ ਇੱਕ ਕਹਿ ਲਓ ਵੀ ਇੰਨੀ ਦੁਨੀਆ ਆਉਂਦੀ ਆ ਇੱਥੇ, ਕਿਸੇ ਨੂੰ ਦਿਸੇ?
ਜੀ ਬਿਲਕੁਲ ਬਿਲਕੁਲ ਬਿਲਕੁਲ।
ਕਿਸੇ ਨੂੰ ਦਿਸੇ ਹੀ ਨਹੀਂ ਅਜੇ ਤੱਕ।
ਨਾਲੇ ਭਾਜੀ ਕੁਦਰਤ ਨੇ ਸਾਨੂੰ ਸਫਾਈ ਕਰਨ ਦਾ ਉਹਨੂੰ ਉਹਨੂੰ ਖੁਸ਼ ਹੋ ਗਈ ਕੁਦਰਤ, ਗਿਫਟ ਦਿੱਤਾ।
ਇੱਕ ਮੰਨ ਲਓ ਕਿ ਜਿੱਦਾਂ ਘਰੇ ਨਿਆਣਾ ਆਉਂਦਾ, ਛੋਟਾ ਨਿਆਣਾ ਨਹੀਂ ਘਰੇ ਆਉਂਦਾ, ਉਹਨੂੰ ਅਸੀਂ ਟੌਫੀ ਦਿੰਨੇ, ਕੋਈ ਚੀਜ਼ ਦਿੰਨੇ।
ਹਾਂ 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 ਹਾਂ, ਉਹੀ ਉਹੀ ਦਿੱਤਾ ਨੇਚਰ ਨੇ ਸਾਨੂੰ ਕਿ ਲਓ। ਵਾਹ ਜੀ ਵਾਹ ਭਾਜੀ, ਦੇਖੋ ਕਿੰਨਾ ਕ੍ਰਿਸਟਲ ਉਹ ਵਿੱਚ ਕਿੱਦਾਂ ਜਿਹੜੇ ਕ੍ਰਿਸਟਲ ਜਿਹੇ ਨਹੀਂ ਹੁੰਦੇ, ਕੀ ਕਹਿੰਦੇ, ਦਾਣੇ ਦਾਣੇ ਜਿਹੇ ਬੀਜ, ਕਿੰਨੇ ਮਤਲਬ ਵਧੀਆ ਲੱਗ ਰਹੇ ਆ।
ਭਾਜੀ ਦੋਵਾਂ ਚਾਰਾਂ ਨਾਲ ਹੀ ਇਹ ਹਾਂ ਬੀਜ ਆ ਉਹਦੇ।
ਤੇ ਖਾਣ ਖਾਦਾ ਵੀ ਆਪਾਂ ਇੱਕ, ਲੈ ਦਿਖਾਓ ਤਾਂ ਜਿਹੜਾ ਦਿੱਤਾ ਸੀ ਤੁਸੀਂ ਮੈਨੂੰ ਇੱਕ ਵਾਰੀ।
ਹੂੰ ਸ਼ਾਇਦ ਹੀ ਆ। ਲਓ ਜੀ।
ਲਓ ਜੀ ਦੇਖੋ ਤਾਂ, ਵਾਹ ਸਹੀ ਗੱਲ ਆ। ਦੇਖੋ ਕੁਦਰਤ ਦੀ ਗੋਦ ਵਿੱਚ ਬੈਠ ਕੇ ਕੁਦਰਤ ਦਾ ਦਿੱਤਾ ਹੋਇਆ ਗਿਫਟ ਲੈ ਰਹੇ ਖਾ ਰਹੇ ਆ ਆਪਾਂ।
ਕਿਉਂ
ਵਾਹ।
ਆਤ ਹੋ ਗਈ।
ਤੇ ਪਾਣੀ ਦਾ ਸੋਰਸ ਜਿੱਥੋਂ ਪਾਣੀ ਰਿਸਦਾ ਆ, ਜਿੱਥੋਂ ਪਾਣੀ ਚੱਲਦਾ ਆ, ਖੱਡਾਂ ਬਣਦੀਆਂ ਆ, ਜਿੱਥੋਂ ਪਿਓਰੈਸਟ ਪਾਣੀ, ਉਹਦੇ ਨਾਲ ਇਹਨੂੰ ਧੋਤਾ ਆ, ਇਹਦੀ ਹੋਰ ਕੁਆਲਿਟੀ ਵੱਧ ਗਈ।
ਟੋਪੋ ਭਾਜੀ ਆ ਜਾਓ।
ਹਾਂ ਜੀ ਆ ਗਿਆ ਜੀ, ਆ ਗਿਆ, ਚਲੋ।
ਤੁਹਾਨੂੰ ਸਾਰਿਆਂ ਨੂੰ ਕਿਸ ਤਰ੍ਹਾਂ ਦਾ ਲੱਗਾ ਇਹ ਵਲੌਗ, ਮੈਨੂੰ ਕਮੈਂਟ ਕਰਕੇ ਜਰੂਰ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨੈਕਸਟ ਵਲੌਗ ਵਿੱਚ ਬਹੁਤ ਹੀ ਜਲਦ। Till then, take care, bye bye.